ਜਦੋਂ ਮਰਦ ਨੂੰ ਆਪਣੇ ਘਰ ਦੀ ਜ਼ਿੰਮੇਦਾਰੀ ਤੋਂ ਜ਼ਿਆਦਾ ਬਾਹਰ ਦੀ ਦੁਨੀਆ ਪਿਆਰੀ ਲੱਗਣ ਲੱਗੇ ਤਾਂ ਉਸ ਦਾ ਘਰ ਟੁੱਟਣ ਵਿੱਚ ਦੇਰ ਨਹੀਂ ਲੱਗਦੀ। ਗੱਲ ਕੜਵੀ ਹੈ, ਪਰ ਸੱਚ ਹੈ। ਇੱਕ ਇਸਤਰੀ ਆਪਣੇ ਆਪ ਨੂੰ ਛੂਹਣ ਤੋਂ ਉਦੋਂ ਮਨ੍ਹਾ ਨਹੀਂ ਕਰਦੀ ਜਦੋਂ ਉਸ ਨੂੰ ਪੂਰਾ ਯਕੀਨ ਹੋਵੇ ਕਿ ਤੁਸੀਂ ਉਸ ਦੀ ਇੱਜ਼ਤ ਨੂੰ ਮਹਿਫੂਜ਼ ਰੱਖੋਗੇ। ਜ਼ਹਿਰ ਤੋਂ ਵੀ ਖ਼ਤਰਨਾਕ ਹੈ ਇਹ ਮੁਹੱਬਤ, ਜ਼ਰਾ ਵੀ ਕੋਈ ਚੱਖ ਲਏ ਤਾਂ ਮਰ ਮਰ ਕੇ ਜਿਉਂਦਾ ਹੈ। ਪਿਆਰੀ ਭੈਣੋ, 20 ਮਿੰਟ ਦੀ ਜ਼ਿੰਮੇਵਾਰੀ ਤਾਂ ਕੋਈ ਵੀ ਲੈ ਸਕਦਾ ਹੈ, ਪਰ ਪੂਰੀ ਜ਼ਿੰਦਗੀ ਭਰ ਦੀ ਜ਼ਿੰਮੇਦਾਰੀ ਸਿਰਫ ਤੁਹਾਡਾ ਪਤੀ ਹੀ ਲੈ ਸਕਦਾ ਹੈ। ਸਭ ਤੋਂ ਬਦਮਾਸ਼ ਤੇ ਗੰਦੀ ਔਰਤ ਉਹ ਹੁੰਦੀ ਹੈ ਜੋ ਔਰਤ ਆਪਣੇ ਪਤੀ ਦਾ ਹੀ ਖਾਂਦੀ ਹੈ ਤੇ ਪਤੀ ਦਾ ਹੀ ਪਹਿਨਦੀ ਹੈ। ਫਿਰ ਉਹ ਔਰਤ ਆਪਣੇ ਪੇਕੇ ਜਾ ਕੇ ਆਪਣੇ ਹੀ ਪਤੀ ਦੀ ਬੁਰਾਈ ਕਰਦੀ ਹੈ। ਇਹਨਾਂ ਪਤਨੀਆਂ ਤੋਂ ਬਚ ਕੇ ਰਹੋ। ਔਰਤ ਨੂੰ ਹਮੇਸ਼ਾ ਬੇਗੈਰਤ ਮਰਦ ਹੀ ਪਸੰਦ ਆਉਂਦੇ ਹਨ। ਉਹਨਾਂ ਨੂੰ ਰੋਕ ਟੋਕ, ਚੰਗਾ ਬੁਰਾ ਭਲਾ ਕਹਿਣ ਵਾਲਾ ਮਰਦ ਔਰਤ ਨੂੰ ਜ਼ਹਿਰ ਲੱਗਦਾ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਲੋਕ ਜਿੰਦਾ ਇਨਸਾਨ ਨਾਲ ਠੀਕ ਢੰਗ ਨਾਲ ਗੱਲ ਤੱਕ ਨਹੀਂ ਕਰਦੇ ਤੇ ਮਰਨ ਦੇ ਬਾਅਦ ਹਿਲਾ ਹਿਲਾ ਕੇ ਪੁੱਛਦੇ ਹਨ ਕਿ ਤੂੰ ਬੋਲਦਾ ਕਿਉਂ ਨਹੀਂ। ਔਰਤ ਮਰਦ ਦਾ ਸਭ ਕੁਝ ਬਰਦਾਸ਼ਤ ਕਰ ਸਕਦੀ ਹੈ, ਪਰ ਕਿਸੇ ਦੂਸਰੀ ਔਰਤ ਦੀ ਖਾਤਰ ਦਿੱਤਾ ਗਿਆ ਧੋਖਾ ਬਰਦਾਸ਼ਤ ਨਹੀਂ ਕਰਦੀ। ਸਾਈਕੋਲੋਜੀ ਦੇ ਅਨੁਸਾਰ ਕਦੀ ਵੀ ਉਸ ਇਨਸਾਨ ਨੂੰ ਨਜ਼ਰਅੰਦਾਜ਼ ਨਾ ਕਰੋ ਜੋ ਤੁਹਾਡੇ ਨਾਲ ਪਿਆਰ ਕਰਦਾ ਹੈ ਤੇ ਤੁਹਾਡੀ ਪਰਵਾਹ ਕਰਦਾ ਹੈ, ਕਿਉਂਕਿ ਇੱਕ ਦਿਨ ਤੁਹਾਨੂੰ ਅਹਿਸਾਸ ਹੋ ਸਕਦਾ ਹੈ ਕਿ ਤੁਸੀਂ ਸਿਤਾਰਿਆਂ ਨੂੰ ਗਿਣਦੇ ਗਿਣਦੇ ਆਪਣੇ ਚੰਦ ਨੂੰ ਹੀ ਖੋ ਬੈਠੇ। ਜੋ ਔਰਤ ਦੂਸਰਿਆਂ ਦੇ ਰਾਜ਼ ਛੁਪਾ ਲੈਂਦੀ ਹੈ, ਉਹ ਸਭ ਤੋਂ ਜ਼ਿਆਦਾ ਭਰੋਸੇਮੰਦ ਹੁੰਦੀ ਹੈ। ਜ਼ਿਆਦਾ ਗੁੱਸੇ ਵਾਲੀ ਤੇ ਉੱਚੀ ਆਵਾਜ਼ ਵਿੱਚ ਗੱਲ ਕਰਨ ਵਾਲੀ ਇਸਤਰੀ ਬਹੁਤ ਵਫ਼ਾਦਾਰ ਮੰਨੀ ਜਾਂਦੀ ਹੈ। ਜੋ ਇਸਤਰੀ ਜ਼ਿਆਦਾ ਸਮਾਂ ਵਾਲ ਖੋਲ੍ਹ ਕੇ ਰੱਖਦੀ ਹੈ, ਉਹ ਖੁੱਲ੍ਹੇ ਵਿਚਾਰਾਂ ਵਾਲੀ ਤੇ ਪਤੀ ਦੀ ਗੁਲਾਮੀ ਸਹਿਣ ਨਹੀਂ ਕਰਦੀ। ਜੋ ਔਰਤ ਹਰ ਸਮੇਂ ਕੱਪੜੇ ਨਾਲ ਸਿਰ ਨੂੰ ਬੰਨ੍ਹ ਕੇ ਰੱਖਦੀ ਹੈ ਤਾਂ ਸਮਝ ਲਓ ਉਹ ਲੜਾਈ ਝਗੜੇ ਵਿੱਚ ਸ਼ੇਰ ਹੁੰਦੀ ਹੈ। ਖਾਲੀ ਪੇਟ 2 ਗਿਲਾਸ ਪਾਣੀ ਪੀਣ ਨਾਲ ਇਨਸਾਨ ਦਾ ਦਿਮਾਗ ਤੇਜ਼ ਹੁੰਦਾ ਹੈ। ਖੁਸ਼ੀ ਤੇ ਦੁੱਖ ਆਪਣੇ ਨਸੀਬ ਨਾਲ ਮਿਲਦੇ ਹਨ, ਅਮੀਰੀ ਗਰੀਬੀ ਦਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਕਿਉਂਕਿ ਰੋਣ ਵਾਲੇ ਤਾਂ ਆਲੀਸ਼ਾਨ ਮਹਿਲਾਂ ਵਿੱਚ ਵੀ ਰੋਂਦੇ ਹਨ ਤੇ ਜਿਨ੍ਹਾਂ ਦੀ ਕਿਸਮਤ ਵਿੱਚ ਖੁਸ਼ੀਆਂ ਹੋਣ, ਉਹ ਝੌਂਪੜੀ ਵਿੱਚ ਵੀ ਖੁਸ਼ ਰਹਿੰਦੇ ਹਨ। ਪਿਆਜ਼ ਨੂੰ ਟੁਕੜਿਆਂ ਵਿੱਚ ਕੱਟ ਕੇ ਕਮਰੇ ਵਿੱਚ ਰੱਖ ਲਓ, ਜ਼ੁਕਾਮ ਦੀ ਬਿਮਾਰੀ ਕਦੀ ਨਹੀਂ ਆਵੇਗੀ। ਚਮੇਲੀ ਦਾ ਤੇਲ ਸਿਰ ਵਿੱਚ ਲਗਾਉਣ ਨਾਲ ਵਾਲ ਡਿੱਗਣੇ ਬੰਦ ਹੋ ਜਾਂਦੇ ਹਨ। ਜੋ ਔਰਤ ਹਮੇਸ਼ਾ ਆਪਣੇ ਪੜੋਸੀਆਂ ਤੋਂ ਨਮਕ ਮੰਗਦੀ ਰਹਿੰਦੀ ਹੈ, ਉਸ ਦੇ ਘਰ ਵਿੱਚ ਹਮੇਸ਼ਾ ਰਿਜ਼ਕ ਦੀ ਤੰਗੀ ਰਹਿੰਦੀ ਹੈ ਤੇ ਉਹ ਕਦੀ ਮਾਲਦਾਰ ਨਹੀਂ ਹੁੰਦੀ। ਜੋ ਔਰਤ ਰਾਤ ਨੂੰ ਬਰਤਨ ਬਿਨਾਂ ਧੋਤੇ ਬਗੈਰ ਸੌ ਜਾਂਦੀ ਹੈ, ਉਸ ਦੇ ਘਰ ਵਿੱਚ ਅਨਾਜ ਦੀ ਬਰਕਤ ਉੱਡ ਜਾਂਦੀ ਹੈ। ਕਿਹਾ ਜਾਂਦਾ ਹੈ ਰਾਤ ਨੂੰ ਕਿਸੇ ਦਰੱਖਤ ਦੇ ਥੱਲੇ ਪੇਸ਼ਾਬ ਕਰਨ ਨਾਲ ਜਿੰਨ ਤਕਲੀਫ਼ ਦੇਣਾ ਸ਼ੁਰੂ ਕਰ ਦਿੰਦੇ ਹਨ। ਸ਼ੀਸ਼ੇ ਵਿੱਚ ਖੁਦ ਨੂੰ ਨੰਗਾ ਦੇਖਣ ਨਾਲ ਇਨਸਾਨ ਜਲਦੀ ਬੁੱਢਾ ਹੋ ਜਾਂਦਾ ਹੈ। ਜੋ ਸ਼ਖਸ ਕੁੱਤਿਆਂ ਨੂੰ ਲੱਤ ਮਾਰਦਾ ਹੈ, ਉਸ ਦੀ ਉਮਰ ਘੱਟ ਹੋ ਜਾਂਦੀ ਹੈ। ਪਿਆਰ ਹੋਵੇ ਤਾਂ ਐਸੇ ਇਨਸਾਨ ਦੇ ਨਾਲ ਹੋਵੇ ਜੋ ਤੁਹਾਨੂੰ ਪਾਉਣ ਦੇ ਲਈ ਮਰਦਾ ਹੋਵੇ ਤੇ ਖੋਣ ਤੋਂ ਡਰਦਾ ਹੋਵੇ। ਝੂਠ ਕਿਸੇ ਵੀ ਸੰਬੰਧ ਦਾ ਅੰਤ ਕਰਨ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ, ਕਿਉਂਕਿ ਸੱਚ ਅੱਜ ਨਹੀਂ ਤਾਂ ਕੱਲ੍ਹ ਸਾਹਮਣੇ ਆ ਹੀ ਜਾਂਦਾ ਹੈ। ਔਰਤਾਂ ਨੂੰ ਖੁਸ਼ ਕਰਨ ਦੇ ਉਪਾਅ। ਨੰਬਰ 1, ਉਸਦਾ ਸਨਮਾਨ ਕਰਨਾ ਤੇ ਉਸਦੀ ਤਾਰੀਫ਼ ਕਰੋ। ਔਰਤਾਂ ਉਦੋਂ ਸਭ ਤੋਂ ਜ਼ਿਆਦਾ ਖੁਸ਼ ਹੁੰਦੀ ਹੈ ਜਦੋਂ ਉਹਨਾਂ ਨੂੰ ਤੁਹਾਡੇ ਤੋਂ ਸਨਮਾਨ ਤੇ ਤਾਰੀਫ਼ ਮਿਲਦੀ ਹੈ। ਉਹਨਾਂ ਦੇ ਕੰਮਾਂ ਦੀ ਤਾਰੀਫ਼ ਕਰੋ, ਉਹਨਾਂ ਨੂੰ ਮਹਿਸੂਸ ਕਰਵਾਓ ਕਿ ਉਹ ਤੁਹਾਡੇ ਲਈ ਬਹੁਤ ਖਾਸ ਹੈ। ਜੋ ਔਰਤ ਪਤੀ ਨੂੰ ਖਿਡੌਣਾ ਸਮਝ ਕੇ ਖੇਡਦੀ ਹੈ, ਇੱਕ ਦਿਨ ਉਹ ਖੁਦ ਸਸਤਾ ਖਿਡੌਣਾ ਬਣ ਕੇ ਰਹਿ ਜਾਂਦੀ ਹੈ। ਇੱਕ ਸੋਧ ਦੇ ਮੁਤਾਬਿਕ ਅੱਜ ਕੱਲ੍ਹ ਲੜਕਿਆਂ ਦੇ ਮੁਕਾਬਲੇ ਲੜਕੀਆਂ ਜ਼ਿਆਦਾ ਕਿਸੇ ਦਾ ਦਿਲ ਤੋੜਦੀ ਹੈ। ਉਹ ਹਮੇਸ਼ਾ ਦੂਸਰਿਆਂ ਤੋਂ ਬਿਹਤਰ ਜਾਣੀ ਚੰਗੇ ਦੀ ਖੋਜ ਵਿੱਚ ਰਹਿੰਦੀ ਹੈ। ਪਤਨੀਆਂ ਆਪਣੇ ਪਤੀ ਨੂੰ ਪਰਮੇਸ਼ਵਰ ਮੰਨਦੀ ਹੈ, ਪਰ ਮਜਾਲ ਹੈ ਕਿ ਕੋਈ ਦੂਸਰੀ ਔਰਤ ਉਹਨਾਂ ਨੂੰ ਆ ਕੇ ਪੂਜ ਲਏ। ਕੁਝ ਪਤੀ ਮੇਰੀ ਇਸ ਗੱਲ ਨਾਲ ਸਹਿਮਤ ਹੋਵੋਗੇ, ਅਗਰ ਸਹਿਮਤ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਸਿਗਰਟ ਤੇ ਪਤਨੀ ਬਿਲਕੁਲ ਵੀ ਨੁਕਸਾਨਦੇਹ ਤੇ ਜਾਨਲੇਵਾ ਨਹੀਂ ਹੈ, ਪਰ ਇਹਨਾਂ ਨੂੰ ਸੁਲਗਾਓ ਨਾ। ਦੋਸਤੋ, ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।